Dharmsthala ਦੀ ਧਰਤੀ ਵੱਲੋਂ ਲਾਸ਼ਾਂ ਉਗਲਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਸਭ ਤੋਂ ਪਹਿਲਾਂ ਇਹ ਵੀਡੀਓ ਦੇਖੋ। ਇਸ ਆਦਮੀ ਦੇ ਦੁਆਰਾ ਜੋ ਚੀਜ਼ ਚੱਕੀ ਹੋਈ ਆ, ਉਹ ਕੋਈ ਆਮ ਚੀਜ਼ ਨਹੀਂ ਆ, ਬਲਕਿ ਸਾਡੇ ਦੇਸ਼ ਦੇ ਸਭ ਤੋਂ ਵੱਡੇ ਕਾਂਡ ਦਾ ਪਹਿਲਾ ਸਬੂਤ ਆ। ਦਰਅਸਲ ਪਿਛਲੇ ਕਈ ਸਾਲਾਂ ਤੋਂ ਇਹ ਨਿਊਜ਼ ਆਉਂਦੀਆਂ ਰਹੀਆਂ ਸੀ ਕਿ dharmsthala ਦੇ ਇਸ ਮੰਦਿਰ ਦੇ ਆਸ-ਪਾਸ ਤੋਂ ਬਹੁਤ ਸਾਰੀਆਂ ਲੜਕੀਆਂ, ਔਰਤਾਂ ਜਿਹੜੀਆਂ ਉਹ ਗਾਇਬ ਹੋ ਜਾਂਦੀਆਂ ਸੀ ਤੇ ਉਹਨਾਂ ਦਾ ਕਦੇ ਕੁਝ ਪਤਾ ਵੀ ਨਹੀਂ ਸੀ ਚੱਲਦਾ, ਤੇ ਇਸ ਚੀਜ਼ ਨੂੰ ਮਿਸਟਰੀ ਦੀ ਤਰ੍ਹਾਂ ਲੈਤਾ ਜਾਂਦਾ ਸੀ ਕਿ ਇੱਕ ਮਿਸਟਰੀ ਆ। ਪਰ ਹਾਲ ਹੀ ਦੇ ਵਿੱਚ, ਜਾਣੀ ਜੁਲਾਈ ਦੋ ਹਜ਼ਾਰ ਪੱਚੀ ਦੇ ਵਿੱਚ, ਇੱਕ ਆਦਮੀ ਕੁਝ ਨਰਮੁੰਡ ਤੇ ਇਸ ਤੋਂ ਇਲਾਵਾ ਕੰਕਾਲ ਲੈ ਕੇ ਸਿੱਧਾ ਅਦਾਲਤ ਦੇ ਵਿੱਚ ਆ ਪਹੁੰਚਦਾ ਤੇ ਜੱਜ ਦੇ ਸਾਹਮਣੇ ਲਿਜਾ ਰੱਖਦਾ, ਤੇ ਉਹਦੇ ਦੁਆਰਾ ਜੱਜ ਨੂੰ ਕਿਹਾ ਜਾਂਦਾ ਕਿ ਮੈਂ ਇਸ ਦਾ ਸਬੂਤ ਖੜਾ ਕਿ ਮੈਂ ਸੈਂਕੜੇ ਲਾਸ਼ਾਂ ਉੱਥੇ ਦਫਨਾਈਆਂ ਨੇ, ਜਿਨ੍ਹਾਂ ਦੇ ਨਾਲ ਬਲਾਤਕਾਰ ਤੇ ਹੋਰ ਵੀ ਘਿਨਾਉਣੀਆਂ ਹਰਕਤਾਂ ਕੀਤੀਆਂ ਗਈਆਂ ਸੀ। ਇਹ ਬੰਦਾ ਦਰਅਸਲ ਉਸੇ ਮੰਦਰ ਦੇ ਵਿੱਚ ਸਫਾਈ ਕਰਮਚਾਰੀ ਸੀ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ, ਤੇ ਦੋ ਹਜ਼ਾਰ ਚੌਦਾਂ ਤੱਕ ਉੱਨੀ ਸਾਲਾਂ ਦੇ ਵਿੱਚ ਇਸ ਦੇ ਦੁਆਰਾ ਸੈਂਕੜੇ ਔਰਤਾਂ ਦੀਆਂ ਲਾਸ਼ਾਂ ਉੱਥੇ ਦਫਨਾ ਦਿੱਤੀਆਂ ਗਈਆਂ ਸੀ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇਹਨਾਂ ਲਾਸ਼ਾਂ ਦੇ ਬਾਰੇ ਵਿੱਚ ਗੱਲਾਂ ਹੁੰਦੀਆਂ ਰਹੀਆਂ ਨੇ ਕਿ ਇੱਥੇ ਲਾਸ਼ਾਂ ਦਫਨਾਈਆਂ ਨੇ, ਪਰ ਜੋ ਵੀ ਪੁਲਿਸ ਕਰਮੀ ਜਾਂ ਫਿਰ ਕੋਈ ਹੋਰ ਇਨਸਾਨ ਇਹਨਾਂ ਦੇ ਬਾਰੇ ਵਿੱਚ ਸਵਾਲ ਚੁੱਕਦਾ, ਉਹ ਅਚਾਨਕ ਹੀ ਖੁਦ ਵੀ ਗਾਇਬ ਹੋ ਜਾਇਆ ਕਰਦਾ ਸੀ। ਉਸ ਤੋਂ ਬਾਅਦ ਹਾਲ ਹੀ ਦੇ ਵਿੱਚ ਜਦੋਂ ਇਹ ਸਫਾਈ ਕਰਮਚਾਰੀ ਸਾਹਮਣੇ ਆਇਆ ਤਾਂ ਸਰਕਾਰ ਦੇ ਦੁਆਰਾ ਤੁਰੰਤ ਹੀ ਇੱਕ ਐਸਆਈਟੀ ਬਣਾ ਦਿੱਤੀ ਗਈ ਲੋਕਾਂ ਦੇ ਦਬਾਅ ਹੇਠ, ਕਿਉਂਕਿ ਲੋਕਾਂ ਦੇ ਦੁਆਰਾ ਖੁਦ ਕਿਹਾ ਜਾ ਰਿਹਾ ਸੀ ਕਿ ਜੇਕਰ ਇਹ ਬੰਦਾ ਕਹਿ ਰਿਹਾ ਸੱਚ ਹੈ ਤਾਂ ਤੁਸੀਂ ਇਸ ਦੀ ਜਾਂਚ ਕਰਾਉਣ ਦੇ ਵਿੱਚ ਦੇਰੀ ਕਿਉਂ ਕਰ ਰਹੇ ਹੋ। ਤਾਂ ਉਸ ਤੋਂ ਬਾਅਦ ਇੱਕ ਐਸਆਈਟੀ ਬਣਾਈ ਗਈ। ਇਸ ਦੀ ਨਿਸ਼ਾਨਦੇਹੀ ਦੇ ਉੱਤੇ ਪੰਦਰਾਂ ਜਗ੍ਹਾਵਾਂ ਨੂੰ ਮਾਰਕ ਕੀਤਾ ਗਿਆ ਤੇ ਫਿਰ ਉਨੱਤੀ ਤਰੀਕ ਨੂੰ ਉੱਥੇ ਖੁਦਾਈ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੇ ਜਿਹੜੀ ਤਸਵੀਰ ਤੁਹਾਨੂੰ ਦਿਖਾ ਕੇ ਹਟਿਆ, ਜਿਹੜੀ ਤੁਸੀਂ ਹੁਣ ਦੇਖ ਰਹੇ ਹੋ, ਇਸ ਇਨਸਾਨ ਦੇ ਜਿਹੜਾ ਹੱਥ ਦੇ ਵਿੱਚ ਆ ਉਹ ਪਹਿਲਾ ਨਰਮੁੰਡਾ, ਉਹ ਪਹਿਲਾ ਇਨਸਾਨ ਦਾ ਕੰਕਾਲ ਆ ਜਿਹੜਾ ਕਿ ਇਸ ਦੀ ਦੱਸੀ ਹੋਈ ਜਗ੍ਹਾ ਤੋਂ ਮਿਲ ਚੁੱਕਿਆ। ਤੇ ਜੇਕਰ ਬਾਕੀ ਜਗ੍ਹਾਵਾਂ ਦੇ ਉੱਤੇ ਵੀ ਇਸੇ ਤਰ੍ਹਾਂ ਦੇ ਨਾਲ ਕੰਕਾਲ ਮਿਲਦੇ ਨੇ ਤਾਂ ਇਹ ਸਾਡੇ ਭਾਰਤ ਦਾ ਹੁਣ ਦਾ ਸਭ ਤੋਂ ਵੱਡਾ ਕਾਂਡ ਹੋਵੇਗਾ। ਜਿਸ ਜਗ੍ਹਾ ਦੇ ਉੱਤੇ ਇਸ ਕੰਕਾਲ ਦੇ ਅਵਸ਼ੇਸ਼ ਮਿਲੇ ਨੇ, ਉਹ ਜਗ੍ਹਾ ਛੇ ਨੰਬਰ ਸਾਈਟ ਸੀ। ਇਸ ਤੋਂ ਪਹਿਲਾਂ ਪੰਜ ਸਾਈਟਸ ਦੀ ਖੁਦਾਈ ਹੈ ਜਿਹੜੀ ਉਹ ਪੂਰੀ ਹੋ ਚੁੱਕੀ ਹੈ। ਲਗਭਗ ਪੰਦਰਾਂ ਫੁੱਟ ਡੂੰਘਾ ਟੋਆ ਜਿਹੜਾ ਉਹ ਪੁਲਿਸ ਦੇ ਦੁਆਰਾ ਪਟਵਾਇਆ ਗਿਆ ਸੀ ਉਸ ਇਨਸਾਨ ਨੂੰ ਕੋਲ ਖੜਾ ਕੇ, ਜਿਹੜਾ ਅਸਲ ਦੇ ਵਿੱਚ ਇੱਕ ਗਵਾਹ ਹੈ। ਪਰ ਉਹਨਾਂ ਪੰਜਾਂ ਜਗ੍ਹਾਵਾਂ ਦੇ ਉੱਤੋਂ ਕੁਝ ਵੀ ਨਹੀਂ ਮਿਲਦਾ ਸਿਵਾਏ ਇੱਕ ਬਲਾਊਜ਼ ਤੋਂ ਤੇ ਇੱਕ ਲੜਕੀ ਜਿਹਦਾ ਨਾਮ ਲਕਸ਼ਮੀ ਆ, ਉਸ ਦੇ ਇੱਕ ਆਧਾਰ ਕਾਰਡ ਤੋਂ, ਤੇ ਉਸ ਦੇ ਬਾਰੇ ਵਿੱਚ ਕਿਹਾ ਜਾ ਰਿਹਾ ਕਿ ਦੋ ਹਜ਼ਾਰ ਨੌਂ ਦੇ ਵਿੱਚ ਉਸ ਦੀ ਡੈਥ ਹੋ ਚੁੱਕੀ ਸੀ। ਪਰ ਇਹਨਾਂ ਜਗ੍ਹਾਵਾਂ ਦੇ ਉੱਤੇ ਅਵਸ਼ੇਸ਼ ਨਾ ਮਿਲਣ ਦਾ ਸਭ ਤੋਂ ਵੱਡਾ ਕਾਰਨ ਇੱਕ ਸਾਇੰਟੀਫਿਕ ਵੀ ਹੈ। ਦਰਅਸਲ ਜੇਕਰ ਤਾਂ ਪਾਣੀ ਜਿਹੜਾ ਉਹ ਗੰਧਲਾ ਹੋਵੇ ਜਾਂ ਫਿਰ ਖਾਰਾ ਹੋਵੇ ਤਾਂ ਉਸ ਜਗ੍ਹਾ ਦੇ ਉੱਤੇ ਹੱਡੀਆਂ ਜਿਹੜੀਆਂ ਉਹ ਬਹੁਤ ਜ਼ਿਆਦਾ ਸਮੇਂ ਤੱਕ ਰਿਜ਼ਰਵ ਰਹਿੰਦੀਆਂ ਨੇ, ਕਿਉਂਕਿ ਬੈਕਟੀਰੀਆ ਨਹੀਂ ਪਨਪ ਪਾਉਂਦੇ। ਪਰ ਜੇਕਰ ਪਾਣੀ ਆ ਜਿਹੜਾ ਉਹ ਬਹੁਤ ਜ਼ਿਆਦਾ ਸਾਫ਼ ਤੇ ਮਿੱਠਾ ਹੋਵੇ, ਜਿਸ ਤਰ੍ਹਾਂ ਦੇ ਨਾਲ ਇਹ ਨਦੀ ਦੇ ਨਜ਼ਦੀਕ ਦੀਆਂ ਸੀ, ਯਾਨੀ ਕਿ ਇਹ ਜਿਹੜੀਆਂ ਪੰਜ ਸਾਈਟ ਸੀ ਇਹ ਨਦੀ ਦੇ ਬਹੁਤ ਜ਼ਿਆਦਾ ਨਜ਼ਦੀਕ ਸੀ ਜਿਹੜੀਆਂ ਉਸਦੇ ਦੁਆਰਾ ਦੱਸੀਆਂ ਗਈਆਂ ਤੇ ਖੁਦਾਈ ਕੀਤੀ ਗਈ ਆ, ਤੇ ਇਸੇ ਵਜ੍ਹਾ ਦੇ ਕਾਰਨ ਇੱਥੋਂ ਦੀਆਂ ਹੱਡੀਆਂ ਜਿਹੜੀਆਂ ਉਹ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਗਲੀਆਂ ਹੋਣਗੀਆਂ, ਕਿਉਂਕਿ ਉੱਥੇ ਬੈਕਟੀਰੀਆ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਪਨਪਦੇ ਨੇ। ਇਸ ਤੋਂ ਇਲਾਵਾ ਇਹਨਾਂ ਸਭ ਸਾਈਟਸ ਦੀ ਜਿਹੜੀ ਖੁਦਾਈ ਆ, ਉਹ ਜੇਸੀਬੀ ਮਸ਼ੀਨਾਂ ਵਗੈਰਾ ਦੇ ਨਾਲ ਨਹੀਂ ਕਰਵਾਈ ਜਾ ਰਹੀ, ਬਲਕਿ ਇਹ ਉੱਥੇ ਮਜ਼ਦੂਰਾਂ ਤੋਂ ਕਰਵਾਈ ਜਾ ਰਹੀ ਹੈ। ਉਸ ਦਾ ਰੀਜ਼ਨ ਇਹ ਹੈ ਕਿ ਜੇਕਰ ਇਸ ਜਗ੍ਹਾ ਦੇ ਉੱਤੇ ਮਸ਼ੀਨਾਂ ਚਲਾਈਆਂ ਜਾਂਦੀਆਂ ਨੇ ਤਾਂ ਉਹ ਨਰ ਕੰਕਾਲ ਆ ਜਿਹੜੇ ਉਹ ਬਹੁਤ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਹੋਣਗੇ ਤੇ ਗਲ ਚੁੱਕੇ ਹੋਣਗੇ, ਤੇ ਇਸੇ ਵਜ੍ਹਾ ਦੇ ਕਾਰਨ ਉਹਨਾਂ ਨੂੰ ਛਤੀ ਪਹੁੰਚ ਸਕਦੀ ਹੈ, ਉਹ ਟੁੱਟ ਸਕਦੇ ਨੇ ਜਾਂ ਫਿਰ ਬਹੁਤ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਹੋਰ ਜ਼ਿਆਦਾ ਜਾ ਸਕਦੇ ਨੇ। ਇਸੇ ਵਜ੍ਹਾ ਦੇ ਕਾਰਨ ਇਨਸਾਨਾਂ ਤੋਂ ਜਾਂ ਮਜ਼ਦੂਰਾਂ ਤੋਂ ਜਿਹੜਾ ਇਹ ਕੰਮ ਕਰਵਾਇਆ ਜਾ ਰਿਹਾ ਹੈ। ਜਦੋਂ ਪਹਿਲੀਆਂ ਪੰਜ ਸਾਈਟਸ ਦੇ ਉੱਤੇ ਖੁਦਾਈ ਕੀਤੀ ਗਈ ਸੀ ਨਾ, ਤਾਂ ਉੱਥੋਂ ਕੁਝ ਵੀ ਨਹੀਂ ਮਿਲਿਆ, ਤੇ ਇਸੇ ਵਜ੍ਹਾ ਦੇ ਕਾਰਨ ਹਮੇਸ਼ਾ ਹੀ ਉਸ ਗਵਾਹ ਦੇ ਵੱਲ ਝਾਕਿਆ ਜਾਂਦਾ ਸੀ ਕਿ ਸ਼ਾਇਦ ਇਹ ਕਿਤੇ ਝੂਠ ਤਾਂ ਨਹੀਂ ਬੋਲ ਰਿਹਾ। ਪਰ ਜਦੋਂ ਛੇਵੀਂ ਜਗ੍ਹਾ ਦੇ ਉੱਤੋਂ ਨਰ ਕੰਕਾਲ ਮਿਲਿਆ ਤਾਂ ਉਸ ਤੋਂ ਬਾਅਦ ਉਸ ਦੇ ਉੱਤੇ ਯਕੀਨ ਹੋ ਗਿਆ ਕਿ ਉਹ ਵਾਕਈ ਹੀ ਸੱਚ ਬੋਲ ਰਿਹਾ। ਇੱਥੇ ਤੁਹਾਨੂੰ ਦੱਸ ਦਈਏ ਕਿ ਉੱਥੇ ਮੌਜੂਦ ਕੁਝ ਐਨਜੀਓਜ਼ ਨੇ ਤੇ ਉਹਨਾਂ ਦੇ ਦੁਆਰਾ ਇਹ ਖਬਰ ਦਿੱਤੀ ਗਈ ਆ ਕਿ ਜਿਹੜੀਆਂ ਪਹਿਲੀਆਂ ਪੰਜ ਸਾਈਟ ਸੀ ਉੱਥੋਂ ਵੀ ਕੁਝ ਹੱਡੀਆਂ ਦੇ ਟੁਕੜੇ ਮਿਲੇ ਨੇ, ਪਰ ਹਾਲੇ ਤੱਕ ਉਹਨਾਂ ਹੱਡੀਆਂ ਦੇ ਬਾਰੇ ਵਿੱਚ ਇਹ ਕਨਫਰਮ ਨਹੀਂ ਆ ਕਿ ਉਹ ਇਨਸਾਨੀ ਨੇ ਜਾਂ ਫਿਰ ਜਾਨਵਰ ਦੀਆਂ, ਤੇ ਇਸੇ ਵਜ੍ਹਾ ਦੇ ਕਾਰਨ ਉਹਨਾਂ ਨੂੰ ਫੋਰੈਂਸਿਕ ਲੈਬ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੋ ਸਕਦਾ ਇਨ ਫਿਊਚਰ ਦੇ ਵਿੱਚ ਉਹਨਾਂ ਦੇ ਬਾਰੇ ਵਿੱਚ ਪਤਾ ਲੱਗੇ ਤਾਂ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਉਹਨਾਂ ਦੇ ਬਾਰੇ ਵਿੱਚ ਵੀ ਕੁਝ ਨਾ ਕੁਝ ਦੱਸਿਆ ਜਾਵੇ। ਤੇ ਇੱਥੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਹਰੇਕ ਸਾਈਟ ਜਿੱਥੋਂ ਦੀ ਖੁਦਾਈ ਕੀਤੀ ਜਾ ਰਹੀ ਆ, ਉਸ ਸਾਈਟ ਦੇ ਉੱਪਰ ਮਿੱਟੀ ਪਾਉਣ ਤੋਂ ਪਹਿਲਾਂ ਉਸ ਗਵਾਹ ਤੋਂ ਮਨਜ਼ੂਰੀ ਲੈਤੀ ਜਾਂਦੀ ਹੈ ਕਿ ਕੀ ਇਸ ਸਾਈਟ ਨੂੰ ਬੰਦ ਕਰ ਦਿੱਤਾ ਜਾਵੇ ਜਾਂ ਨਹੀਂ, ਤੇ ਉਸ ਦੀ ਮਨਜ਼ੂਰੀ ਲੈ ਕੇ ਹੀ ਉਸ ਸਾਈਟ ਨੂੰ ਬੰਦ ਕੀਤਾ ਜਾਂਦਾ। ਹੁਣ ਤੱਕ ਇਸ ਦੇ ਦੁਆਰਾ ਟੋਟਲ ਪੰਦਰਾਂ ਜਗ੍ਹਾਵਾਂ ਦੀ ਮਾਰਕਿੰਗ ਕਰਵਾਈ ਗਈ ਹੈ, ਜਿਨ੍ਹਾਂ ਦੇ ਵਿੱਚੋਂ ਛੇ ਦੀ ਖੁਦਾਈ ਹੋ ਚੁੱਕੀ ਹੈ, ਇੱਕ ਕੰਕਾਲ ਮਿਲ ਚੁੱਕਿਆ ਹੈ। ਤੇ ਇਸ ਤੋਂ ਇਲਾਵਾ ਇਸ ਦੇ ਦੁਆਰਾ ਦੱਸਿਆ ਗਿਆ ਕਿ ਪਹਿਲੀਆਂ ਦਸ ਤੋਂ ਬਾਰਾਂ ਜਿਹੜੀਆਂ ਜਗ੍ਹਾਵਾਂ ਨੇ ਉਸ ਦੇ ਬਾਰੇ ਵਿੱਚ ਇਸ ਦੇ ਦੁਆਰਾ ਕਹਿਣਾ ਕਿ ਉਹਨਾਂ ਜਗ੍ਹਾਵਾਂ ਦੇ ਉੱਪਰ ਇਸ ਦੇ ਦੁਆਰਾ ਇੱਕ ਤੋਂ ਲੈ ਕੇ ਚਾਰ ਤੱਕ ਲੋਕਾਂ ਨੂੰ ਹੀ ਦਫਨਾਇਆ ਗਿਆ, ਪਰ ਜਿਹੜੀਆਂ ਤੇਰ੍ਹਵੀਂ ਜਗ੍ਹਾ ਨਾ ਉਹ ਮਾਸ ਬਰੀ ਵਾਲਾ, ਯਾਨੀ ਕਿ ਉਸ ਜਗ੍ਹਾ ਦੇ ਉੱਤੇ ਦਰਜਨਾਂ ਲੋਕਾਂ ਨੂੰ ਦਫਨਾਇਆ ਗਿਆ। ਹੁਣ ਇਹਨਾਂ ਜਗ੍ਹਾਵਾਂ ਦੀ ਤਲਾਸ਼ ਹੋਣੀ ਸ਼ੁਰੂ ਹੋ ਚੁੱਕੀ ਹੈ ਤੇ ਇਸ ਤੋਂ ਇਲਾਵਾ ਲਾਸ਼ਾਂ ਮਿਲਣੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ। ਪਰ ਹੁਣ ਸਵਾਲ ਹੈ ਕਿ ਫਿਰ ਅੱਗੇ ਕੀ, ਕਿਉਂਕਿ ਇਹਨਾਂ ਲੋਕਾਂ ਨੂੰ ਦਫਨਾਏ ਹੋਏ ਹੀ ਵੀਹ ਤੋਂ ਪੱਚੀ ਸਾਲ ਦਾ ਸਮਾਂ ਹੋ ਚੁੱਕਾ ਹੈ, ਤਾਂ ਇਸ ਤੋਂ ਅੱਗੇ ਕੀ, ਇਹਨਾਂ ਦੀ ਸ਼ਨਾਖਤ ਕਿਵੇਂ ਹੋਵੇਗੀ ਤੇ ਪਤਾ ਕਿਵੇਂ ਲੱਗੇਗਾ ਕਿ ਇਹ ਹੈ ਕੌਣ? ਤਾਂ ਦਰਅਸਲ ਪੁਲਿਸ ਦੇ ਦੁਆਰਾ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਗਈ ਆ। ਲੋਕਾਂ ਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਜੇਕਰ ਕਿਸੇ ਦਾ ਵੀ ਕੋਈ ਰਿਸ਼ਤੇਦਾਰ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਵੀ ਗੁੰਮ ਹੋਇਆ ਤਾਂ ਉਹ ਵਾਪਸ ਆ ਕੇ ਸਾਡੇ ਕੋਲ ਆਪਣੀ ਰਿਪੋਰਟ ਦਰਜ ਕਰਵਾਉਣ, ਤਾਂ ਕਿ ਉਸ ਬੰਦੇ ਦਾ ਡੀਐਨਏ ਦੇ ਨਾਲ ਮੈਚ ਕਰਕੇ ਉਸ ਦਾ ਪਤਾ ਕੀਤਾ ਜਾ ਸਕੇ ਕਿ ਇਹ ਅਸਲ ਦੇ ਵਿੱਚ ਸੀ ਕੌਣ। ਤੇ ਲੋਕਾਂ ਦੇ ਦੁਆਰਾ ਉੱਥੇ ਪਹੁੰਚ ਕਰਨੀ ਸ਼ੁਰੂ ਕਰ ਵੀ ਦਿੱਤੀ ਗਈ ਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਨਕਾਬਪੋਸ਼ ਆਦਮੀ ਦੇ ਦੁਆਰਾ ਟੋਟਲ ਪੰਜਾਹ ਜਗ੍ਹਾਵਾਂ ਦੱਸੀਆਂ ਗਈਆਂ ਨੇ ਜਿਨ੍ਹਾਂ ਦੇ ਉੱਤੇ ਉਸ ਦੇ ਦੁਆਰਾ ਅਲੱਗ-ਅਲੱਗ ਲੋਕਾਂ ਨੂੰ ਦਫਨਾਇਆ ਗਿਆ ਸੀ, ਪਰ ਹਾਲੇ ਤੱਕ ਪੁਲਿਸ ਦੇ ਦੁਆਰਾ ਸਿਰਫ ਪੰਦਰਾਂ ਜਗ੍ਹਾਵਾਂ ਦੀ ਮਾਰਕਿੰਗ ਹੀ ਕੀਤੀ ਗਈ ਹੈ। ਇਹਨਾਂ ਦੀ ਖੁਦਾਈ ਪੂਰੀ ਹੋਣ ਤੋਂ ਬਾਅਦ ਬਾਕੀ ਦੀਆਂ ਜਗ੍ਹਾਵਾਂ ਦੀ ਵੀ ਮਾਰਕਿੰਗ ਕੀਤੀ ਜਾਊਗੀ ਤੇ ਉੱਥੋਂ ਵੀ ਖੁਦਾਈ ਸ਼ੁਰੂ ਕੀਤੀ ਜਾਊਗੀ। ਇੱਥੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜੇਕਰ ਉਸ ਦੀ ਇਹ ਗੱਲ ਸੱਚ ਹੋਈ ਤਾਂ ਪੰਜਾਹ ਜਗ੍ਹਾਵਾਂ ਦੇ ਉੱਤੋਂ ਕਿੰਨੀਆਂ ਲਾਸ਼ਾਂ ਮਿਲਣਗੀਆਂ, ਇਹ ਅਸੀਂ ਸੋਚ ਵੀ ਨਹੀਂ ਸਕਦੇ। ਇਸ ਤੋਂ ਇਲਾਵਾ ਪਹਿਲੀਆਂ ਪੰਜ ਜਗ੍ਹਾਵਾਂ ਤੋਂ ਲਾਸ਼ਾਂ ਨਾ ਮਿਲਣ ਦਾ ਇੱਕ ਹੋਰ ਵੀ ਰੀਜਨ ਸਾਹਮਣੇ ਆ ਰਿਹਾ ਹੈ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਥੇ ਫਲੱਡ ਆਏ ਸੀ ਬਹੁਤ ਜ਼ਿਆਦਾ ਵੱਡੇ, ਤੇ ਇਸੇ ਵਜ੍ਹਾ ਦੇ ਕਾਰਨ ਹੋ ਸਕਦਾ ਕਿ ਉਹ ਨਦੀ ਦੇ ਨਜ਼ਦੀਕ ਸੀ ਤਾਂ ਉਹ ਵਿੱਚ ਹੀ ਰੁੜ ਗਈਆਂ ਹੋਣ ਤੇ ਜਾਂ ਫਿਰ ਉੱਤੇ ਬਹੁਤ ਜ਼ਿਆਦਾ ਮਿੱਟੀ ਆ ਗਈ ਹੋਵੇ, ਤੇ ਇਸੇ ਵਜ੍ਹਾ ਦੇ ਕਾਰਨ ਪੰਦਰਾਂ ਫੁੱਟ ਤੱਕ ਵੀ ਉਹ ਨਹੀਂ ਮਿਲੀਆਂ, ਕਿਉਂਕਿ ਜਗ੍ਹਾਵਾਂ ਵੀ ਚੇਂਜ ਹੁੰਦੀਆਂ ਰਹਿੰਦੀਆਂ ਨੇ, ਵੀਹ ਪੱਚੀ ਸਾਲ ਦਾ ਸਮਾਂ ਤੱਕ ਗੁਜ਼ਰ ਚੁੱਕਿਆ ਹੈ। ਇਸ ਤੋਂ ਇਲਾਵਾ ਹੁਣ ਪੁਲਿਸ ਦੇ ਦੁਆਰਾ ਇੱਕ ਨਵੀਂ ਤਕਨੀਕ ਦਾ ਉੱਥੇ ਯੂਜ਼ ਕੀਤਾ ਜਾਣਾ, ਜਿਵੇਂ ਗਰਾਊਂਡ ਪੈਨੇਟ੍ਰੇਸ਼ਨ ਉਸ ਦੇ ਜ਼ਰੀਏ ਗਰਾਊਂਡ ਦੀਆਂ ਇੰਨੀਆਂ ਤਸਵੀਰਾਂ ਲੈਤੀਆਂ ਜਾਣਗੀਆਂ, ਸਕੈਨ ਕੀਤਾ ਜਾਊਗਾ ਉਸ ਦੇ ਅੰਦਰ ਤੱਕ, ਜਿਵੇਂ ਸਰੀਰ ਦਾ ਐਕਸ-ਰੇ ਹੁੰਦਾ, ਬਿਲਕੁਲ ਇਸੇ ਤਰ੍ਹਾਂ ਨਾਲ ਧਰਤੀ ਦਾ ਐਕਸ-ਰੇ ਕੀਤਾ ਜਾਊ, ਤਾਂ ਕਿ ਪਹਿਲਾਂ ਹੀ ਪਤਾ ਕੀਤਾ ਜਾ ਸਕੇ ਕਿ ਕਿਸ ਜਗ੍ਹਾ ਦੇ ਉੱਤੇ ਕੋਈ ਇਨਸਾਨ ਦਫਨਾ। ਇੱਥੇ ਇਹ ਤੁਹਾਨੂੰ ਦੱਸ ਦਈਏ ਕਿ ਇਹ ਨਹੀਂ ਹੈਗਾ ਕਿ ਇਸ ਜਗ੍ਹਾ ਦੇ ਉੱਤੇ ਲੋਕਾਂ ਦੁਆਰਾ ਆਮ ਹੀ ਕਿਸੇ ਨੂੰ ਦਫਨਾ ਦਿੱਤਾ ਗਿਆ ਹੋਊ ਤਾਂ ਉਹ ਲਾਸ਼ਾਂ ਮਿਲ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਜਗ੍ਹਾ ਇੱਕ ਜੰਗਲ ਆ ਤੇ ਨਦੀ ਦੇ ਕਿਨਾਰਾ, ਜਿਸ ਵਜ੍ਹਾ ਦੇ ਕਾਰਨ ਇਹ ਸੰਰਕਸ਼ਣ ਇਲਾਕੇ ਦੇ ਵਿੱਚ ਆਉਂਦਾ, ਜਿਸ ਵਜ੍ਹਾ ਦੇ ਕਾਰਨ ਇੱਥੇ ਕਿਸੇ ਦੁਆਰਾ ਖੁਦਾਈ ਕਰਨਾ ਤਾਂ ਛੱਡੋ, ਇੱਥੇ ਪਹੁੰਚਣ ਦੇ ਲਈ ਵੀ ਵਿਭਾਗ ਦੀ ਜਿਹੜੀ ਉਹ ਮਨਜ਼ੂਰੀ ਲੱਗਦੀ ਆ, ਤੇ ਇਸ ਵਜ੍ਹਾ ਦੇ ਕਾਰਨ ਇੱਥੇ ਲਾਸ਼ਾਂ ਮਿਲਣੀਆਂ ਬਹੁਤ ਹੀ ਜ਼ਿਆਦਾ ਵੱਡੀ ਗੱਲ ਆ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੀ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਧੰਨਵਾਦ।